ਤਰਨਤਾਰਨ ਦੇ ਵਿੱਚ ਜੋ ਰਿਜ਼ਲਟ ਆਉਂਦਾ, ਤੁਹਾਨੂੰ ਕੀ ਲੱਗਦਾ ਕਿ ਉਹ ਪੋਲਿਟਿਕਸ ਪੰਜਾਬ ਦੇ ਵਿੱਚ ਕਿੰਨਾ ਕੁ ਅਸਰ ਰੱਖੂਗਾ ਜਾਂ ਪਾਊਗਾ, ਜੋ ਵੀ ਰਿਜ਼ਲਟ ਆਉਂਦਾ?
ਦੇਖੋ ਦੇਖੋ ਜੇ ਤਾਂ ਸਰਕਾਰ ਜਿੱਤਦੀ ਹੈ ਫੇਰ ਤਾਂ ਕੋਈ ਅਸਰ ਨਹੀਂ ਪਾਉਂਦਾ ਸੀ, ਫੇਰ ਤਾਂ ਕੋਈ ਅਸਰ ਨਹੀਂ, ਕਿਉਂਕਿ ਸਰਕਾਰ ਸਭ ਨੂੰ ਪਤਾ ਹੈ ਸਰਕਾਰ ਕਿਵੇਂ ਜਿੱਤਦੀ ਹੈ, ਹਨਾ?
ਹੂੰ ਹੂੰ ਠੀਕ ਹੈ। ਹੂੰ
ਤੇ ਜਿੱਥੇ ਪੀਸੀਸੀ ਪ੍ਰਧਾਨ ਵੀ ਦੱਬੇ ਜਾਂਦੇ ਨੇ, ਉਹ ਸਰਕਾਰ ਜਿੱਤ ਲੈਂਦੀ ਹੈ।
ਹੂੰ ਠੀਕ ਹੈ।
ਜੇ ਸਰਕਾਰ ਤੋਂ ਉਲਟ ਹੋ ਕੇ ਕੋਈ ਬੰਦਾ ਜਿੱਤਦਾ, ਚਾਹੇ ਕੋਈ ਵੀ ਪਾਰਟੀ ਹੈ, ਉਹ ਫੇਰ ਇਸ ਸਤਾਈ ਦੇ ਉੱਤੇ ਬਹੁਤ ਇੰਪੈਕਟ ਪੈਣ ਵਾਲਾ ਹੈ।
ਹੂੰ ਕੋਈ ਵੀ ਹੈ, ਹਾਂ, ਹੂੰ
it means ਕਿ ਇੰਨਾ ਤੰਤਰ ਚਲਾਉਣ ਦੇ ਬਾਵਜੂਦ ਵੀ ਲੋਕ ਅਵੇਅਰ ਨੇ।
ਹੂੰ ਤੁਹਾਨੂੰ ਤੁਹਾਨੂੰ ਕੋਈ ਖਤਰਾ ਲੱਗਦਾ ਮੌਜੂਦਾ ਸੱਤਾ ਧਿਰ ਨੂੰ ਇੱਥੇ ਹਾਰਨ ਦਾ ਜਾਂ?
ਤੇ ਬਿਲਕੁਲ ਹੈਗਾ, ਬਿਲਕੁਲ ਹੈਗਾ।
ਹੂੰ
ਲੋਕ ਸਾਇਲੈਂਟ ਨੇ ਬਾਈ ਜੀ, ਹੁਣ ਲੋਕ ਸਮਝਦਾਰ ਬਹੁਤ ਨੇ, ਲੋਕ ਸਾਇਲੈਂਟ ਨੇ, ਲੋਕ ਅੱਕ ਚੁੱਕੇ ਨੇ।
ਹੂੰ
ਪਤਾ ਇਹ ਗੈਂਗਸਟਰਿਜ਼ਮ ਤੋਂ ਲੋਕ ਅੱਕ ਚੁੱਕੇ ਨੇ। ਅੱਜ ਲੋਕ ਜੇ ਤੁਸੀਂ ਦੋ ਰੁਪਈਏ ਕਮਾ ਲਓ ਨਾ, ਮੈਨੂੰ ਨਹੀਂ ਲੱਗਦਾ ਤੁਸੀਂ ਅਨਾਉਂਸ ਕਰੋਗੇ, ਤੁਸੀਂ ਕਹੋਗੇ ਬਾਈ ਜੀ ਮੈਂ ਨਹੀਂ ਕਮਾਏ।
ਹੂੰ
ਅੱਜ ਲੋਕ ਆਪਦੀ ਸਕਸੈਸ ਨੂੰ ਅਨਾਉਂਸ ਕਰਨਾ ਖਤਰਾ ਮੰਨਦੇ ਨੇ।
ਬਿਲਕੁਲ ਨਹੀਂ ਦੱਸਦੇ, ਡਰਦੇ।